ਅੱਜ ਦੁਪਹਿਰ ਕਰੀਬ ਦੋ ਵਜੇ ਮਲਸੀਆਂ ਦੀ ਡੱਬਰੀ ਕਲੋਨੀ ਦੇ ਖਾਲੀ ਪਲਾਟਾਂ ਵਿੱਚੋਂ ਇੱਕ ਨੌਜਵਾਨ ਦੀ ਭੇਦ ਭਰੀ ਹਾਲਤ ਵਿੱਚ ਲਾਸ਼ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਬਲਵਿੰਦਰ ਸਿੰਘ ਵਾਸੀ ਪੱਤੀ ਲਕਸੀਆਂ ਮਲਸੀਆਂ ਨੇ ਦੱਸਿਆ ਕਿ ਸਾਡਾ ਪੁੱਤਰ ਦਾ ਐਤਵਾਰ ਦੀ ਰਾਤ ਏਕਲਵ ਅਠਾਈ ਪਰਿਵਾਰ ਸਮੇਤ ਸੁੱਤਾ ਹੋਇਆ ਸੀ। ਰਾਤ ਕਰੀਬ ਗਿਆਰਾਂ ਵਜੇ ਏਕਲਵ ਘਰ ਬਿਨਾਂ ਕਿਸੇ ਨੂੰ ਦੱਸੇ ਕੰਧ ਟੱਪ ਕੇ ਕਿਧਰੇ ਚਲਾ ਗਿਆ। ਰਾਤ ਕਰੀਬ ਇੱਕ ਵਜੇ ਜਦ ਉਸ ਦੀ ਪਤਨੀ ਕਾਜਲ ਨੇ ਉੱਠ ਕੇ ਦੇਖਿਆ ਤਾਂ ਏਕਲਵ ਘਰ ਵਿੱਚ ਨਹੀਂ ਸੀ। ਕਾਜਲ ਵੱਲੋਂ ਰੌਲਾ ਪਾਉਣ ਤੇ ਅਸੀਂ ਸਾਰੇ ਉੱਠ ਗਏ ਤੇ ਏਕਲਵ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਪਤਾ ਲੱਗਾ ਕਿ ਉਹ ਘਰ ਦੀ ਕੰਧ ਟੱਪ ਕੇ ਕਿਧਰੇ ਚਲਾ ਗਿਆ ਹੈ। ਉਹਨਾਂ ਦੱਸਿਆ ਕਿ ਸਾਨੂੰ ਅੱਜ ਕਿਸੇ ਨੇ ਸੂਚਿਤ ਕੀਤਾ ਕਿ ਤੁਹਾਡੇ ਪੁੱਤਰ ਦੀ ਲਾਸ਼ ਡੱਬਰੀ ਕਲੋਨੀ ਦੇ ਖਾਲੀ ਪਲਾਟਾਂ ਵਿੱਚ ਪਈ ਹੈ। ਉਹਨਾਂ ਦੱਸਿਆ ਕਿ ਏਕਲਵ ਨੇ ਪੱਚੀ ਸਤੰਬਰ ਨੂੰ ਮਲੇਸ਼ੀਆ ਵਿਦੇਸ਼ ਜਾਣਾ ਸੀ, ਪਰ ਇਹ ਮੰਦਭਾਗੀ ਘਟਨਾ ਵਾਪਰ ਗਈ। ਇਸ ਸੰਬੰਧੀ ਮਲਸੀਆਂ ਚੌਂਕੀ ਦੇ ਇੰਚਾਰਜ ਏਐਸਆਈ ਬੂਟਾ ਰਾਮ ਨੇ ਦੱਸਿਆ ਕਿ ਏਕਲਵ ਦੀ ਮ੍ਰਿਤਕ ਦੇਹ ਨੂੰ ਨਕੋਦਰ ਦੇ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਹੈ। ਪੋਸਟਮਾਰਟਮ ਉਪਰੰਤ ਲਾਸ਼ ਅੰਤਿਮ ਸੰਸਕਾਰ ਲਈ ਵਾਰਸਾਂ ਨੂੰ ਸੌਂਪ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਪਰਿਵਾਰਕ ਮੈਂਬਰਾਂ ਵੱਲੋਂ ਅਜੇ ਤੱਕ ਕੋਈ ਬਿਆਨ ਨਹੀਂ ਲਿਖਵਾਏ ਗਏ। ਅਗਲੇਰੀ ਕਾਰਵਾਈ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਅਤੇ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਕੀਤੀ ਜਾਵੇਗੀ। ਮਲਸੀਆਂ ਤੋਂ ਜਸਵੀਰ ਸੀਰਾ ਤੇ ਬਿੰਦਰ ਕੁਮਾਰ ਮਲਸੀਆਂ ਦੀ ਖਾਸ ਰਿਪੋਰਟ, world punjab news.
ਹਾਂਜੀ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ ਆ ਜੀ।
ਬਲਵਿੰਦਰ ਸਿੰਘ ਜੀ, ਕਿਹੜੀ ਪੱਤੀ ਤੁਹਾਡੀ?
ਲਕਸੀਆਂ ਪੱਤੀ ਜੀ।
ਕੀ ਗੱਲ ਹੋਈ ਆ?
ਕੋਈ ਨਹੀਂ ਗੱਲ ਹੋਈ, ਇਹ ਆਇਆ ਵਾ ਬਾਹਰੋਂ ਤੇ ਰੋਟੀ ਖਾ ਕੇ ਪੈ ਗਏ ਆ।
ਕੌਣ?
ਲਵ, ਏਕ ਲਵ।
ਤੁਹਾਡਾ ਬੇਟਾ?
ਹਾਂਜੀ, ਬੇਟਾ।
ਕਿੰਨੇ ਸਾਲ ਦੀ ਉਮਰ ਹੈ ਜੀ?
ਅਠਾਈ ਸਾਲ ਦੀ ਉਮਰ।
ਅੱਛਾ, ਬਾਹਰੋਂ ਕਦੋਂ ਆਇਆ? ਰਾਤ ਨੂੰ?
ਇਹ ਆਇਆ ਸੱਤ ਕੁ ਵਜੇ ਆਇਆ, ਮੈਂ ਰੋਟੀ ਖਾਂਦਾ ਸੀ ਉਦੋਂ, ਤੇ ਇਹ ਵੀ ਆਣ ਕੇ ਤੇ ਇਹਨੇ ਵੀ ਰੋਟੀ ਖਾਧੀ ਮੇਰੇ ਕੋਲੇ ਬਹਿ ਕੇ।
ਠੀਕ ਆ।
ਬਹਿ ਕੇ ਤੇ ਰੋਟੀ ਖਾ ਕੇ ਤੇ ਇਹ ਆਪਦੇ ਕਮਰੇ 'ਚ ਫਿਰ ਸੌਂ ਗਏ ਦੋਨੇ ਜਣੇ।
ਠੀਕ ਆ।
ਤਾਂ ਅਸੀਂ ਆਪਦੇ ਕਮਰੇ 'ਚ ਸੌਂ ਗਏ ਆ।
ਠੀਕ ਆ। ਵਿਆਹ ਹੋਇਆ ਮੁੰਡੇ ਦਾ?
ਹਾਂਜੀ।
ਠੀਕ ਆ। ਬੱਚੇ?
ਦੋ ਬੱਚੇ। ਦੋ ਬੱਚੇ ਆ ਜੀ, ਇੱਕ ਕੁੜੀ ਆ, ਇੱਕ ਮੁੰਡਾ।
ਕਿੰਨੇ ਕਿੰਨੇ ਸਾਲ ਦੇ?
ਛੇ ਸਾਲ ਦਾ ਮੁੰਡਾ ਵਾ ਤੇ ਦੋ ਸਾਲਾਂ ਦੀ ਗੁੱਡੀ ਆ।
ਅੱਛਾ।
ਹਾਂਜੀ।
ਸਵੇਰੇ ਸਾਢੇ ਛੇ ਵਜੇ ਮੇਰੇ ਕੋਲ ਆਇਆ ਕਰੋ।
ਅੱਛਾ।
ਮੁੜ ਕੇ ਮੁੜ ਕੇ ਸੌਂ ਗਏ ਆ ਇਹ, ਤੇ ਕੁੜੀ ਇਹਨਾਂ ਨੇ ਵਿਚਾਲੇ ਪਾ ਲਈ ਆ।
ਇੱਕ ਮਿੰਟ।
ਉਹ ਇੱਧਰ ਇਹ ਪੈ ਗਈ ਤੇ ਉੱਧਰ ਇਹ ਪੈ ਗਿਆ ਵਾ।
ਠੀਕ। ਠੀਕ ਆ।
ਤੇ ਮੁੜ ਕੇ ਪਤਾ ਨਹੀਂ ਕਦੋਂ ਉੱਠਿਆ ਵਾ।
ਹੂੰ।
ਉੱਠ ਕੇ ਤੇ ਇਹਨੇ ਬੂਹਾ ਨਹੀਂ ਖੋਲ੍ਹਿਆ ਫਿਰ।
ਹੂੰ।
ਕੰਧ ਟੱਪਿਆ ਇਹ, ਕੰਧ ਟੱਪ ਕੇ ਬਾਹਰ ਨਿਕਲ ਗਿਆ।
ਅੱਛਾ।
ਤੇ ਮੁੜ ਕੇ ਫਿਰ ਇਹ ਇੱਕ ਕੁ ਵਜੇ ਫਿਰ ਇਹਨੂੰ ਜਾਗ ਆਈ ਆ, ਇਹਨੇ ਉੱਠ- ਦੇਖਿਆ ਤੇ ਇਹ ਹੈ ਨਹੀਂ ਸੀਗਾ, ਲਵ ਹੈ ਨਹੀਂ ਸੀ।
ਅੱਛਾ।
ਇਹਨੇ ਫਿਰ ਮੈਨੂੰ ਆਵਾਜ਼ ਮਾਰੀ, ਡੈਡੀ ਕਹਿੰਦੀ ਲਵ ਹੈ ਨਹੀਂ ਗਾ।
ਨੂੰਹ ਨੇ ਤੁਹਾਡੀ ਨੇ?
ਹਾਂਜੀ।
ਅੱਛਾ।
ਤੇ ਦੇਖਿਆ ਤਾਂ ਅਸੀਂ ਇੱਟਾਂ ਚੱਕੀਆਂ ਸੀ ਕੰਧ ਤੋਂ ਥੋੜ੍ਹੀਆਂ ਜਿਹੀਆਂ, ਉੱਦਾਂ ਹੀ ਰੱਖੀਆਂ ਹੋਈਆਂ ਸੀ ਬਾਹਰਲੀ ਤੋਂ।
ਹਾਂ।
ਉਹ ਚੱਕ ਕੇ ਤੇ ਉੱਥੋਂ ਨਿਕਲ ਗਿਆ ਇਹ।
ਮੌਕਾ ਵੇਖ ਸਕਦੇ ਤੁਸੀਂ।
ਅੱਛਾ।
ਮੁੜ ਕੇ ਇਹਨੂੰ ਲੱਭਦੇ ਰਹੇ ਅਸੀਂ ਡੇਢ ਵਜੇ।
ਅੱਛਾ।
ਮੁੜ ਕੇ ਸਾਨੂੰ ਮਿਲਿਆ ਹੀ ਨਹੀਂ, ਆ ਹੁਣ ਮਿਲਿਆ ਜੀ।
ਕਿੱਥੋਂ ਮਿਲਿਆ?
ਆ ਇੱਥੋਂ, ਆ ਜਗ੍ਹਾ ਤੋਂ, ਆ ਜਿਹੜੀ ਜਗ੍ਹਾ ਵਾ ਕਲੋਨੀਆਂ 'ਚ।
ਮੌਕਾ ਹੀ ਮਿਲਿਆ ਜੀ। ਉਹ ਉੱਥੇ ਪਿਆ।
ਅੱਛਾ, ਕਲੋਨੀਆਂ 'ਚੋਂ ਮਿਲਿਆ।
ਹਾਂਜੀ, ਆ ਪਲਾਟਾਂ 'ਚ ਜਗ੍ਹਾ ਵਾ।
ਜਦੋਂ ਇਹ ਤੁਹਾਨੂੰ ਮਿਲਿਆ ਉਦੋਂ ਮਿਰ- ਮਿਰਤ ਪਾਇਆ ਗਿਆ ਇਹ?
ਨਹੀਂ ਜੀ, ਸਾਨੂੰ ਨਹੀਂ ਮਿਲਿਆ ਇਹ, ਇਹਨਾਂ ਨੇ ਸਾਨੂੰ ਫੋਨ ਕੀਤਾ ਵਾ ਆਪਣੇ।
ਕਿਸੇ ਨੇ ਵੀ ਮੁਹੱਲੇ 'ਚੋਂ ਫੋਨ ਕੀਤਾ?
ਹਾਂਜੀ ਹਾਂਜੀ।
ਤੇ ਇਹ ਮਤਲਬ
ਮੁਲਾਜ਼ਮ ਉਹਨਾਂ ਨੇ ਫੋਨ ਕੀਤਾ ਸਾਨੂੰ ਕਿ ਵੀ ਉੱਥੇ ਪਿਆ ਵਾ ਇੱਕ, ਦੇਖ ਲਓ ਆਣ ਕੇ ਮੁੰਡਾ।
ਥੱਲੇ ਪਿਆ ਸੀ?
ਥੱਲੇ ਪਿਆ।
ਜ਼ਮੀਨ ਤੇ?
ਹਾਂਜੀ।
ਇਹ ਕੋਈ ਨਸ਼ਾ ਕਰਦਾ?
ਨਸ਼ਾ ਕੋਈ ਨਹੀਂ ਸੀ, ਅਹ ਗੋਲੀਆਂ ਗੋਲੀਆਂ ਜ਼ਰੂਰ ਖਾਂਦਾ ਸੀ ਇਹ। ਆਹ ਜਿਹੜੀਆਂ ਮਿਲਦੀਆਂ।
ਠੀਕ ਹੈ, ਠੀਕ ਹੈ। ਹੁਣ ਫਿਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਕਾਨੂੰਨ ਕੋਲੋਂ?
ਅਸੀਂ ਕਹਿੰਦੇ ਕੀ ਕਸੂਰ ਕਿਸੇ ਦਾ ਕੋਈ ਨਹੀਂਗਾ, ਹੁਣ ਕੀ ਕਰ ਸਕਦੇ ਆ ਅਸੀਂ ਇਹਦੇ 'ਚ?
ਠੀਕ ਆ।
ਹਾਂ।
ਇਹ ਇਹਦੀ ਪਤਨੀ ਦਾ ਕੀ ਨਾਂ ਆ?
ਕਾਜਲ ਜੀ।
ਠੀਕ ਹੈ ਜੀ।